ਲਓ ਜੀ, ਕਰੋ ਚੈੱਕ ਜਾਨਵਰ, ਛੇ ਆ ਇਹ। ਇਹ ਕੁੱਤੀ ਸੂਈ ਸੀ ਵਿਚਾਰੀ, ਇੱਥੇ ਆਪਣੀ ਮੋਟਰ ਤੇ ਰਹਿੰਦੀ ਸੀ ਕਾਲੀ, ਹੋ ਟਿੱਬੇ ਤੇ, ਹੋ ਉੱਚਾ ਥਾਂ ਦੀਂਹਦਾ ਉੱਥੇ। ਤੇ ਉਹ ਸੂਈ ਕਰਕੇ ਇਹਦੇ ਬੱਚੇ ਹੈਗੇ ਨਿੱਕੇ, ਬਾਹਲੇ ਛੋਟੇ ਆ। ਉਹ ਕਿਤੇ ਆਪਣੇ ਇੱਧਰ ਸੜਕ ਲੰਘਦੀ ਆ, ਆਹ ਝਿੜੀ ਸਾਹਿਬ ਵਾਲੀ, ਉਹ ਸੜਕ ਪਰਾਂ ਉਧਰ ਕਿਤੇ ਗਈ ਹੋਣੀ ਆ, ਗੱਡੀ ਗੁੱਡੀ ਵਾਲੇ ਨੇ ਫੇਟ ਮਾਰੀ ਤੇ ਉਹ ਵਿਚਾਰੀ ਮਰ ਗਈ। ਮਰ ਗਈ ਤੇ ਹੁਣ ਬੱਚੇ ਹੈਗੇ ਆ ਛੋਟੇ, ਬਾਹਲੇ ਨਿੱਕੇ ਆ, ਦੁੱਧ ਵੀ ਨਹੀਂ ਉਵੇਂ ਪੀਂਦੇ। ਫਿਰ ਉੱਥੋਂ ਅਸੀਂ ਚੱਕ ਲਿਆਂਦੇ, ਅਸੀਂ ਦੋ ਤਿੰਨ ਜਣੇ ਨੇ। ਫਿਰ ਆਹ ਇੱਥੇ ਇਹਨਾਂ ਦਾ ਟੋਆ ਪੱਟ ਕੇ ਉੱਤੇ ਪੱਲੀਆਂ ਪੁੱਲੀਆਂ ਪਾ ਕੇ ਮੀਂਹ ਨਾ ਪਵੇ, ਤੇ ਹੁਣ ਇਹਨਾਂ ਨੂੰ ਦੁੱਧ ਪਿਲਾ ਜਾਈਦਾ। ਦੁੱਧ ਪੀਣ ਲੱਗ ਗਏ ਊਂ ਵਧੀਆ। ਪਲੇਟ 'ਚ ਪਾ ਕੇ ਐਂ ਪਲੇਟ 'ਚ ਰੱਖ ਦਈਦਾ ਤੇ ਫਿਰ ਚੱਟ ਜਾਂਦੇ ਆ, ਚੱਟ ਕੇ ਹੌਲੀ ਹੌਲੀ ਪੀਣ ਲੱਗ ਗਏ। ਹੁਣ ਤਾਂ ਵਧੀਆ ਪੀਣ ਲੱਗ ਗਏ। ਹੁਣ ਇਹਨਾਂ ਨੂੰ ਪਿਲਾਤਾ ਦੁੱਧ ਤੇ ਊਂ ਇਹ ਸੁੱਤੇ ਰਹਿੰਦੇ ਆ, ਜਦੋਂ ਇਹ ਆਵਾਜ਼ ਸੁਣ ਲੈਂਦੇ ਆ ਮੇਰੀ ਜਾਂ ਕਿਸੇ ਦੇ ਵੀ, ਫਿਰ ਇਹ ਰੌਲਾ ਪਾਉਣ ਲੱਗ ਜਾਂਦੇ ਆ ਐਵੇਂ। ਆਹ ਦੇਖੋ ਲੱਗੇ ਹੋਏ ਆ। ਹੋਰ ਮੈਂ ਕਹਿੰਦਾ ਨਹੀਂ ਮਰ ਜਾਣਗੇ ਭੁੱਖ ਨਾਲ। ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਦੁੱਧ ਪਿਲਾਉਣ ਵਾਲਾ ਵੀ ਨਹੀਂ ਕੋਈ ਹੈਗਾ। ਦੁੱਧ ਵੀ ਮਸਾਂ ਇੰਨਾ ਕੁ ਪੀਂਦੇ ਆ, ਇੰਨਾ ਸਾਰਾ ਪਾਣੀ ਪਾ ਦਈਦਾ, ਭੋਰਾ ਕੁ ਦੁੱਧ, ਬਸ ਇੰਨੇ ਨਾਲ ਪੀ ਕੇ ਇਹ ਰੱਜ ਜਾਂਦੇ ਆ। ਤੇ ਹੁਣ ਬਾਹਰ ਕੱਢੇ ਆ ਮੈਂ, ਕੁੰਗੜੇ ਬੈਠੇ ਆ ਤੇ ਇਹਨਾਂ ਦਾ ਸਾਫ਼ ਕਰਨ ਲੱਗਿਆ। ਬੋਰੀਆਂ ਬਦਲ ਦਿੰਦੇ ਹੁੰਦੇ ਆ, ਆ ਗਿੱਲੀਆਂ ਹੋ ਗਈਆਂ, ਕੱਢ ਕੇ ਸਿੱਟ ਦੇਣੀਆਂ। ਉਧਰ ਪਈਆਂ ਦੋ ਸੁੱਕਣੀਆਂ, ਉਹ ਦੁਬਾਰਾ ਲਿਆ ਕੇ ਇੱਥੇ ਰੱਖ ਦੇਣੀਆਂ, ਇਹਨਾਂ ਨੂੰ ਫਿਰ ਕਵਰ ਕਰ ਦੇਣਾ। ਬਸ ਜਿਹੜਾ ਖਾਂਦੇ ਆ ਵਿਚਾਰੇ ਆਪਦਾ ਕਰਮਾਂ ਦਾ ਹੀ ਖਾਂਦੇ ਆ। ਆਪਾਂ ਊਂ ਵੀ ਤਾਂ ਸੇਵਾ ਕਰਦੇ ਹੀ ਆ, ਉਹ ਹੜ੍ਹਾਂ 'ਚ ਕਿੰਨੀ ਸੇਵਾ ਕਰ ਰਹੇ ਆ ਸਾਡੇ ਲੋਕ। ਅਸੀਂ ਇਹਨਾਂ ਨੂੰ ਨਹੀਂ, ਛੇ ਜਣਿਆਂ ਨੂੰ, ਨਿੱਕੇ ਨਿੱਕਿਆਂ ਵਿਚਾਰਿਆਂ ਨੂੰ ਪਾਲ ਸਕਦੇ। ਕਰਾਂਗੇ ਜ਼ਰੂਰ ਬਿੱਲਿਆ, ਜਿੰਨਾ ਟਾਈਮ ਹੁੰਦਾ ਹੋਇਆ। ਇਹ ਥੱਲੇ ਮਘੋਰਾ ਦੇਖੋ ਇਹਨਾਂ ਦਾ, ਡੂੰਘਾ ਵਾ ਐਂ ਤਾਂ। ਹੁਣ ਇਹਨੂੰ ਸਾਫ਼ ਕਰਨ ਲੱਗਿਆ ਸੀ ਤੇ ਸਾਫ਼ ਕਰਕੇ ਅੰਦਰ ਸੁੱਕੀਆਂ ਬੋਰੀਆਂ ਵਾ ਜਿਹੜੀਆਂ ਕੱਲ੍ਹ ਦੀਆਂ ਧੋ ਕੇ ਰੱਖ ਜਾਂਦੇ ਆ, ਜਦੋਂ ਸੁੱਕ ਜਾਂਦੀਆਂ ਫਿਰ ਉਹ ਥੱਲੇ ਉਵੇਂ ਪਾ ਦਈਦੀਆਂ ਵਾ। ਓਏ ਹੋਏ ਜੋ ਕੋਈ ਨਾ। ਹਾਂ ਕਾਲ, ਕੀ ਹੋ ਗਿਆ? ਹੈਂ, ਕੀ ਹੋ ਗਿਆ? ਲੈ ਲੈ ਲੈ। ਲਓ ਜੀ, ਖੇਤ ਆ ਗਏ। ਕਿਣਮਣ ਕਿਣਮਣ ਹੋਈ ਜਾਂਦੀ ਹੈ, ਝੜੀ ਲੱਗੀ ਹੋਈ ਆ। ਪੱਠੇ ਲੈਣ ਆਏ ਸੀ ਅੱਜ, ਇੱਧਰੋਂ ਵੱਢੇ ਆ, ਅੱਗੇ ਤਾਂ ਉੱਧਰੋਂ ਵੱਢ ਕੇ ਲਿਆਉਂਦੇ ਸੀ ਕਿਸੇ ਦੇ ਹੋਰ, ਆਪਣੇ ਬਾਈ ਬਿੰਦੀ ਹੁਣਾਂ ਦਾ। ਆਹ ਦੇ, ਇਹ ਨਹੀਂ ਟਿਕਦਾ ਸੀਗਾ, ਇਹਦਾ ਗੇੜਾ ਲਵਾਉਣਾ ਜ਼ਰੂਰੀ ਹੁੰਦਾ। ਲੈ।
ਇਹ ਸਾਲਾ ਬੌਸ ਹੀ ਬਣ ਜਾਂਦਾ ਇਹ। ਇਹਨੂੰ ਤਾਂ ਖੇਤ ਨਾ ਲੈ ਕੇ ਆਓ ਤਾਂ ਚੀਕ ਚਿਹਾੜਾ ਪਾ ਦਿੰਦਾ ਸਵੇਰੇ। ਇਹਨੇ ਪੋਟੀ ਪਾਟੀ ਕਰਨੀ ਆ, ਉਹ ਲੱਗ ਗਿਆ ਘੁੰਮਣ ਹੁਣ। ਹੁਣ ਕਰੂ ਕਾਰਵਾਈ ਕੋਈ। ਲੈ ਲੈ, ਇਹਨੂੰ ਜਗ੍ਹਾ ਹੀ ਨਹੀਂ ਪਸੰਦ ਆਉਂਦੀ ਪਹਿਲਾਂ ਤਾਂ ਇਹਨੂੰ। ਵੱਡਾ ਅੰਬਾਨੀਆਂ ਦਾ ਮੁੰਡਾ। ਆਹ ਆਪਣੀ ਸਬਜ਼ੀ ਆ, ਪੇਠਾ ਬਹੁਤ ਲੱਗਿਆ ਹੋਇਆ ਇਹ 'ਚ, ਤੁਹਾਨੂੰ ਪੇਠਾ ਤੋੜ ਕੇ ਦਿਖਾਵਾਂਗੇ। ਵਾਹ, ਦੇਖੋ ਰੰਗ ਬੰਨੇ ਪਏ ਆ ਦਰਖਤਾਂ ਦੇ, ਹੈਂ। ਇਹ ਦਰਖਤ ਚ ਓਏ ਹੋਏ ਹੋਏ, ਆਹ ਕਿਹਨੇ ਤੋੜਤੀ? ਆ ਮੇਰੀ ਕਲਮ ਲਾਈ ਹੋਈ ਸੀ ਕਿਸੇ ਨੇ। ਆਹ ਹੋਰ ਬੂਟਾ ਸੀ, ਆਹ ਹੋਰ ਸੀ। ਬਚ ਗਈ, ਬਚ ਗਈ, ਟੁੱਟ ਗਈ ਵਿਚਾਰੀ। ਪਿੱਛੇ ਹੋਰ ਰੰਗ ਆ, ਆਹ ਹੋਰ ਰੰਗ ਦੀ ਸੀਗੀ ਮੂਹਰਲੀ। ਇੱਥੇ ਫਿਰਦੇ ਆ ਜਾਨਵਰ, ਉਹ ਆ ਜਾਂਦੇ ਆ ਰੋਜ਼, ਟੁੱਟ ਪੈਣੀਆਂ ਗੰਦੀਆਂ ਲਾਤਾਂ। ਬੂਟੇ ਖਰਾਬ ਹੋ ਗਏ ਆਪਣੇ ਕਿੰਨੇ। ਓਏ ਚਲੋ, ਕੀ ਦੇਖਦਾ ਟੈਡੀ? ਦੇਖੋ ਸਾਰੇ ਪਾਸੇ ਨਿਗਾਹ ਰੱਖਦਾ। ਲਓ ਪੱਠੇ ਲੱਦ ਲਏ ਜੀ। ਆਹ ਹੈਗੀ ਆ ਸਬਜ਼ੀ, ਪੇਠਾ, ਪੇਠਾ ਹੀ ਪੇਠਾ। ਇੰਨਾ ਤੋੜ ਲਿਆ, ਇੰਨਾ ਹੀ ਹਲੇ ਹੋਰ ਪਿਆ ਵਾ। ਮੈਂ ਕਿਹਾ ਮੀਂਹ ਨਾ ਗਲ ਨਾ ਜਾਵੇ, ਪਰ ਗਲਿਆ ਤਾਂ ਹੈ ਨਹੀਂਗਾ। ਆ ਜਿਹੜਾ ਸੀਗਾ ਪੰਜਾਹ ਸੱਠ ਕਿਲੋ ਤੋੜ ਲਿਆਂਦਾ। ਪੱਠੇ ਨਹੀਂ ਹੋਣ ਦਿੱਤੇ ਮੀਂਹ ਨੇ ਐਤਕੀ, ਬੀਜੀ ਦੇ ਆ, ਜਾਨੂੰ ਮੀਂਹ ਪੈ ਜਾਂਦਾ। ਚਲੋ ਜੋ ਹੋ ਸੋ ਹੋ। ਮਿਸਟਰ ਟੈਡੀ ਆ ਨਿਗਾਹ ਸਾਰੇ ਪਾਸੇ ਰੱਖਦਾ ਹੈ। ਓਏ ਟੈਡੀ, ਹੇ ਗਾਇਸ ਕੇ, ਹੇ ਗਾਇਸ, ਦੇਖੋ ਕਿਆ ਸ਼ਾਟ ਹੈ। ਐ ਇੱਧਰ ਐ ਘੋੜੇ ਦੇ ਕੰਨਾਂ ਨੂੰ ਕੰਨ ਖੜੇ ਆ, ਉਹਨਾਂ ਨੂੰ ਦੇਖਦਾ ਆਉਂਦਿਆਂ ਨੂੰ, ਨਿੱਕੂ ਹੁਣਾਂ ਨੂੰ। ਚੱਲ ਗਏ। ਲਓ ਜੀ, ਕਤੂਰਿਆਂ ਨੂੰ ਦੁੱਧ ਪਾਉਣ ਆਏ ਸੀਗੇ, ਜਿਨ੍ਹਾਂ ਦੀ ਵਿਚਾਰਿਆਂ ਦੀ ਮਾਂ ਮਰ ਗਈ, ਉੱਥੇ ਸੜਕ ਤੇ ਕੋਈ ਮਾਰ ਗਿਆ ਸੀਗਾ। ਆ ਦੇਖ ਲਓ, ਨਿੱਕੇ ਨਿੱਕੇ ਆ ਵਿਚਾਰੇ, ਛੇ ਆ। ਐਂ ਪਲੇਟ 'ਚ ਪਾ ਦਈਦਾ ਤੇ ਐਂ ਪੀ ਜਾਂਦੇ ਆ। ਇਹ ਆਹ ਲੱਗੇ ਪਏ ਆ ਦੇਖੋ। ਇਹ ਚਲੋ ਪੁੰਨ ਨਹੀਂ, ਇਹਨਾਂ ਨੇ ਮਰ ਜਾਣਾ ਸੀ ਭੁੱਖੇ। ਪੂਰਾ ਵੱਡੇ ਹੁੰਦੇ ਫਿਰ ਤਾਂ ਚੱਲ ਜਾਣਾ ਸੀਗਾ। ਹੁਣ ਵੀ ਹਲੇ ਦੁੱਧ ਪੂਰਾ ਉਵੇਂ ਪੀਂਦੇ ਨਹੀਂਗੇ। ਇਹ ਹੋਣਗੇ ਘੱਟੋ ਘੱਟ ਪੰਦਰਾਂ ਕੁ ਦਿਨਾਂ ਦੇ, ਬਾਰਾਂ ਜਾਂ ਪੰਦਰਾਂ ਦਿਨਾਂ ਦੇ ਆ ਇਹ। ਲਓ ਜੀ, ਬੁਰਾ ਹਾਲ ਹੀ ਆ ਸਾਰੇ ਪਾਸੇ। ਆ ਝੋਨਿਆਂ ਨੂੰ ਬਿਮਾਰੀ ਪੈਣ ਲੱਗ ਗਈ, ਸਾਰਿਆਂ ਨੂੰ ਫੰਗਸ ਪੈਣ ਲੱਗ ਗਈ। ਆਜਾ। ਪੱਠੇ ਵੀ ਦਬ ਗਏ ਮੀਂਹ ਨਾਲ, ਖੜ ਜੇ ਗਏ। ਦੇਖ ਲਓ, ਬੱਦਲਵਾਈ ਬੱਦਲਵਾਈ। ਆ ਆਉਂਦਾ ਪਾਣੀ ਇਹ ਚ ਕੱਢਿਆ ਹੋਇਆ, ਇੱਧਰ ਜਾਂਦਾ ਥੱਲੇ ਨੀਵੇਂ ਵਾਲੇ ਨੂੰ, ਕਿਉਂਕਿ ਇਹ ਝੋਨਾ ਨਿਸਰਿਆ ਹੋਇਆ ਪੂਰਾ। ਆ ਅਨਾਰ ਲੱਗੇ ਹੋਏ ਸਾਡੇ, ਇਹ ਬਹੁਤ ਲੱਗੇ ਸੀ, ਪਤਾ ਨਹੀਂ ਕੋਈ ਤੋੜ ਕੇ ਲੈ ਗਿਆ ਜਾਂ ਕੋਈ ਜਾਨਵਰ ਖਾ ਗਿਆ। ਬਹੁਤ ਸੋਹਣੇ ਸੀ ਅਨਾਰ ਇੱਥੇ ਲੱਗੇ ਹੋਏ। ਆ ਦੇਖ ਲਓ, ਆਹ ਝੋਨਾ ਨਿਸਰਿਆ ਪਿਆ ਸੀ ਜਮਾ। ਆਹ ਜਿਹੜਾ ਲੇਟ ਲਾਇਆ ਸੀ ਛੱਬੀ, ਇੱਥੇ ਮੱਕੀ ਸੀਗੀ, ਸਾਰਿਆਂ ਨਾਲੋਂ ਲੇਟ ਵੱਢੀ ਸੀ, ਮੀਂਹ ਚ ਆ ਗਈ ਸੀਗੀ। ਘੱਟੋ ਘੱਟ ਵੀਹ ਦਿਨ ਹੋ ਗਏ ਪਾਣੀ ਸੁੱਕਿਆ ਹੀ ਨਹੀਂ ਝੋਨਿਆਂ ਚੋਂ। ਵੀਹ ਬਾਈ ਦਿਨ ਹੋ ਗਏ, ਵੱਧ ਹੀ ਹੋ ਗਿਆ ਉਹ। ਐਨ ਖੜਾ ਨਿਸਰਿਆ ਵਿਚਾਰਾ। ਆ ਪਾਣੀ ਇਹਦੇ ਚੋਂ ਕੱਢਿਆ ਆ ਜਾਂਦਾ। ਤੇ ਆ ਤੇਲਾ ਮਹਾਰਾਜ ਜੀ, ਮਤਲਬ ਹੁਣ ਇਹਨੂੰ ਤੇਲਾ ਪੈਣ ਲੱਗ ਜਾਣਾ ਸਾਰੇ ਨੂੰ, ਪਾਣੀ ਨਹੀਂ ਸੁੱਕਿਆ ਕਰਕੇ ਨਾ ਝੋਨੇ 'ਚੋਂ।